ਜਦ ਜਪਨ ਲਗੇ ਤੇ ਅੰਦਰ ਭਾਵ ਸਿਰਫ ਇਤਨਾ ਹੀ ਹੋਵੇ ਇੱਕ ਉਸ ਨੂੰ ਸੁਣਨਾ ਉਹ ਜਿਹੜੀ ਇੱਕ ਧੁਨ ਉਚਾਰਨ ਹੋ ਰਹੀ ਹੈ ਵਾਹਿਗੁਰੂ ਵਾਹਿਗੁਰੂ ਏਕ ਬਿਨਾ ਮਨ ਨਾਏਕ ਮਨ ਵਿੱਚ ਦੂਜਾ ਖਿਆਲ ਨਾ ਆਣ ਦੇਵੇ ਮਨ ਸੁਣੇ ਹੁਣ ਮੈਂ ਅਰਸ਼ ਕਰਾਂ ਬੁਨਿਆਦੀ ਤੱਥ ਸਾਹਮਣੇ ਰੱਖਦੇ ਹੇ ਮਨ শ্রোਤਾ ਬਣੇ زبان وقتہ بنا ہے اپ کتے اپ سننے ہار بڑی قیمتی پنتی کتن اپ کرے واہب رو واہب سنن دوجے نہیں سن لے ہوتا اپ کتے اپ سننے ہار من کتن ہار بن جاندا سنن ہار نہیں بنو اسنو میں جس طرح بیان کرتا ہوں نا کھول دیا ਮੈਂ ਰੋਟੀ ਪਕਾ ਲਵਾਂ ਮੈਂ ਰੋਟੀ ਕਮਾ ਲਵਾਂ ਪਰ ਮੈਂ ਰੋਟੀ ਖਾਵਾਣਾ ਕਿ ਮੇਰੀ ਭੁੱਖ ਮਿਟੇ ਤੁਹਾਡੀ ਭੁੱਖ ਮਿਟੇ ਗੁਰਦੁਆਰੇ ਆਣਾ ਕਥਾ ਕੀਰਤਨ ਸੁਣਨਾ ਸੇਵਾ ਕਰਨੇ ਵਾਹਿਗੁਰੂ ਵਾਹਿਗੁਰੂ ਜਪਣਾ ਇਹ ਰੋਟੀ ਕਮਾਣਾ ਰੋਟੀ ਪਕਾਣਾ ਹੈ ਅਗਰ ਮਨ ਸੁਣਨ ਲੱਗ ਪਿਆ ਤੋ ਇਹ ਖਾਣਾ ਹੈ ਇਹ ਖਾਣਾ ਇਸ ਤਰ੍ਹਾਂ ਮੈਂ ਖਿਰ ਦੋਰਾਮਾ ਭੋਜਨ ਦੇ ਬੁਰਕੀ ਮੂੰਹ ਦੇ ਰਾਹੇ ਅੰਦਰ ਜਾਏਗੀ ਗੁਰੂ ਦਾ ਸ਼ਬਦ ਕੰਨਾਂ ਦੇ ਰਾਹੇ ਅੰਦਰ ਜਾਏਗਾ ਸਰਵਨਨ ਗੋਬਿੰਦ ਗੁਣ ਸੁਣੋ ਅਰ ਗਾਓ ਰਸਨਾ ਦੇ ਜ਼ਬਾਨ ਗਾਇਨ ਕਰੇ ਮਨ ਸੁਣੇ ਜ਼ਬਾਨ ਗਾਇਨ ਸਾਰਿਆਂ ਦੇ ਕਰਨ ਲੱਗ ਪੈਂਦੀ ਹੈ ਮਨ ਨਹੀਂ ਸੁਣਦਾ ਮਨ ਨਹੀਂ ਸੁਣਦਾ ਮਨ ਸਰੋਤਾ ਨਹੀਂ ਬਣਦਾ ਸ਼ਾਇਦ ਮੈਂ ਆਪ ਜੀ ਦੇ ਸਾਹਮਣੇ ਸੁਰਤ ਦੇ ਅਰਥ ਰੱਖੇ ਨੇ ਕਿ ਨਹੀਂ ਸੁਰਤ ਸੁਰਤ ਦੇ ਤਿੰਨ ਅਰਥ ਨੇ ਸੁ ਸੁਣਨਾ ਸੁਰ ਸਮਝਣਾ ਸੁਰਤ ਜੋੜਨਾ ਵੀ ਇਹ ਤੇ ਸੁਰਤ ਦੇ ਚ ਹੈ ਸਰੋਪਾ ਸਰੋਤੇ ਤੋਂ ਸੁਰਤ ਸ਼ਬਦ ਬਣਿਆ ਹੈ ਇਹ ਤੇ ਸਰੋਪਾ ਹੈ ਇਹ ਤੇ ਸੁਰਤ ਦੇ ਚ ਹੈ ਅਗਰੇ ਸੁਰਤ ਦੇ ਚ ਤੇ ਉਹ ਸੁਰਤ ਆ ਜਾਏਗੀ ਸਮਝ ਆ ਜਾਏਗੀ ਅਗਰੇ ਉਹ ਸੁਰਤ ਆ ਗਈ ਹੈ ਸੁਰਤ ਜੁੜ ਜਾਏਗੀ ਧਿਆਨ ਜੁੜ ਜਾਏਗਾ ਸੁਰਤ ਸੁਣਨਾ ਸੁਰਤ ਸਮਝਣਾ ਸੁਰਤ ਜੁੜਨਾ ਸਰੋਤਾ ਹੋਣਾ ਬਹੁਤ ਔਖਾ ਹੈ ਅਗਰ ਸਰੋਤਾ ਹੋਣਾ ਆ ਜਾਏ ਮਨ ਆਪਣੋ ਖੇਡ ਬਣ ਗਈ ਖੇਡ ਬਣ ਗਈ ਸਾਰੇ ਕੰਮ ਮਨੁੱਖ ਧਾਰਮਕ ਕਰ ਲੈਂਦਾ ਹੈ ਮਨ ਸਰੋਤਾ ਨਹੀਂ ਬਣਦਾ ਕਿਉਂ ਮਨ ਹਰ ਵਕਤ ਬੋਲਦਾ ਹੈ ਬੋਲ ਜੰਦਾ ਹੈ ਵਕਤਾਂ ਜਬਾਨ ਵੀ ਵਕਤਾ ਬਣੇ ਮਨ ਵੀ ਵਕਤਾ ਬਣੇ ਜ਼ਬਾਨ ਵੀ ਬੋਲੇ ਮਨ ਵੀ ਬੋਲੇ ਫਿਰ ਸੁਣੇ ਕੌਣ ਕੌਣ ਸੁਣੇ ਅਰੇ ਮਨ ਜਿਹੜਾ ਬੋਲਦਾ ਇਹ نیند ਦੇ ਜਿਵੇਂ ਮਲਕ ਬੋਲਦਾ ਨਾ ਇਸ ਤਰ੍ਹਾਂ ਸੋਤਿਆਂ ਹੋਇਆ ਮਨ ਬੋਲ ਰਿਹਾ ਹੈ ਮਨ ਸੋਇਆ ਮਾਇਆ ਬਿਸਮਾਰ ਤੂੰ نیند ਦੇ ਜਿਹੜਾ ਬੋਲਣਾ ਹੁੰਦਾ ਬੜਬੜਾਣਾ ਹੀ ਹੈ ਯਕੀਨ ਜਾਣੋ ਅਗਰ ਕਿਸੇ ਦਿਨ ਥੋੜਾ ਜਿਹਾ ਧਿਆਨ ਅੰਦਰ ਜਾਏ ਬਈ ਮਨ ਵਿੱਚ ਕਿਹੜੇ ਕਿਹੜੇ ਪੁਰਨੇ ਜਾਗਦੇ ਨੇ ਕੀ ਬੋਲ ਰਿਹਾ ਸਭ ਵਿਅਤ ਸਭ ਫਿਜ਼ੋਰ ਉਹ ਸਾਰਾ ਬੋਲਣਾ ਇਸ ਤਰ੍ਹਾਂ ਜਿਵੇਂ ਨੀਂਦ ਵਿੱਚ ਬੋਲਣਾ ਕਹਿੰਦੇ ਨੇ ਕੁੰਭਕਰਨ ਰਾਵਣ ਦਾ ਦਰਾ 6 ਮਹੀਨੇ ਸੌਂਦਾ ਸੀ ਔਰ 6 ਮਹੀਨੇ ਜਾਗਦਾ ਸੀ ਬੜੀ ਲੰਬੀ ਨੇ ਰਾਵਣ ਨੂੰ ਕਿਦਰੇ ਲੋੜ ਪੈ ਜਾਇ ਨਾ ਆਪਣੇ ਭਰਾ ਦੀ ਜੰਗ ਵਿੱਚ ਕਿਉਂਕਿ ਲੜਾਕ بڑا ਸੀ ਬਹਾਦਰ بڑا ਸੀ ਕੁੰਭਕਰਨ ਸੂਰਬੀਰ بڑا ਸੀ ਜਦ ਲੋੜ ਪੈ ਜਾਏ ਤਾਂ ਆਲੇ ਦੁਆਲੇ 10000 ਸੀ 10000 ਉਹਨੂੰ ਵਜਾਣ ਵਾਲੇ ਵਜਾਉਂਦੇ ਸਨ ਲਗਾਤਾਰ ਔਰ ਇੰਜ ਕਹ ਲੋ ਇੱਕ ਪੈਰ ਦੋ ਪੈਰ ਦਿਲ 4 ਘੰਟੇ 5 6 ਘੰਟੇ ਲਗਾਤਾਰ ਵਜਾਂਦੇ ਸਨ ਤਾਂ ਕਿਦਰ ਉਦੀ ਨਹੀਂ ਟੁੱਟਦੀ ਸੀ ਉਹ ਜਣੇ ਟੁੱਟਦੀ ਸੀ ਹੁਣ ਮੈਂ ਅਰਜ਼ ਕਰਾਂ ਉਹ ਕੁੰਭਕਰਨ 6 ਮਹੀਨੇ ਸੌਂਦਾ ਸੀ ਮਨ ਅਨੰਤ ਜਨਮਾਂ ਦਾ ਸੁੱਤਾ ਪਿਆ ਪੱਕਾ ਕੁੰਭਕਰਨ ਕੁੰਭਕਰਨ ਦਾ ਵੀ ਪਿਆ ਪਤਾ ਨਹੀਂ ਕਿਤਨੇ ਜਨਮਾਂ ਦਾ ਸੁੱਤਾ ਪਿਆ ਕੀਰਤਨ ਹੁੰਦਾ ਹੈ ਇਹ ਜਾਗਦਾ ਨਹੀਂ ਪਾਠ ਕਰਦੇ ਆ ਇਹ ਜਾਗਦਾ ਨਹੀਂ ਵਾਹਿਗੁਰੂ ਵਾਹਿਗੁਰੂ ਜਪਦੇ ਆ ਜਾਗਦਾ ਨਹੀਂ ਸੁਣਦਾ ਹੀ ਨਹੀਂ ਜਾਗੇ ਤੇ ਸੁਣ ਜਾਗਦਾ ਹੀ ਨਹੀਂ ਔਰ ਜਿਸ ਦਿਨ ਜਾਗਦਾ ਉਸ ਦਿਨ ਪਤਾ ਚੱਲਦਾ ਹੈ ਕਿ ਕਈ ਜਨਮਾਂ ਤੋਂ ਸੁੱਤਾ ਹੋਇਆ ਸੀ ਮਿਟਿਓ ਅੰਧੇਰ ਮਿਲਤ ਹਰ ਨਾਨਕ ਜਨਮ ਜਨਮ ਕੀ ਸੋਈ ਜਾਗੀ ਇਹ ਤੇ ਜਨਮ ਜਨਮਾਂ ਤਰਾਂ ਦੀ ਸੁੱਤੀ ਹੋਈ ਚੇਤਨਾ ਜਾਗੀ ਸੁੱਤੀ ਹੋਈ ਸੁਰਤ ਜਾਗੀ ਸੁੱਤੀ ਹੋਈ ਮੁੱਢ ਜਾਗੀ ਤੇ ਸੁੱਤੀ ਪਈ ਸੀ ਅਨੰਤ ਜਨਮਾਂ ਤੋਂ ਹੁਣ ਮੈਂ ਅਰਜ਼ ਕਰਾਂ ਅਗਰ ਜੀਵਨ ਚੇਤਨਾ ਸੁੱਤੀ ਪਈਏ ਤੇ ਕੀਰਤਨ ਹੋ ਰਿਹਾ ਹੈ ਕੀ ਮੈਨੇ ਰੱਖਦਾ ਕਿਉਂਕਿ ਸਰੋਤਾ ਤਾਂ ਸੁੱਤਾ ਪਿਆ ਜਿਹਨੇ ਸੁਣਨਾ ਹੈ ਉਹ ਤੇ ਸੁੱਤਾ ਪਿਆ ਪਾਠ ਹੋ ਰਿਹਾ ਹੋ ਰਿਹਾ ਹੈ ਜੇ ਸੁਣਨਾ ਹੈ ਉਹ ਤੇ ਸੁਤਾਂ ਦੇ। ਬਾਖ ਮਨੁ ਕਰ ਰੇ ਠੀਕ ਜ਼ਬਾਨ ਕਰ ਰਹੀਏ। ਜ਼ਬਾਨ ਵਕਤਾ ਬਣ ਗਈਏ ਮਨ ਸਰੋਤਾ ਨਹੀਂ ਬਣਦਾ। ਜ਼ਬਾਨ ਵਕਤਾ ਬਣੇ ਮਨ ਸਰੋਤਾ ਹੋਣਾ। ਸਰਵਨਨ ਗੋਬਿੰਦ ਗੁਣ ਸੁਨੋ ਔਰ ਗਾਓ ਰਸਨਾ ਦੇ। ਜ਼ਬਾਨ ਇਹ ਰਸਨਾ ਗੀਤ ਗਾਵੇ ਔਰ ਕੰਨਾ ਰਾਹੀ ਮਨ ਸੁਨੇ। ਮਨ ਨਹੀਂ ਸੁਨੇ। ਜੇ ਸੁਣਦਾ ਹੀ ਨਹੀਂ ਤੇ ਇਹ ਜਾਗੇ ਕਿਸ ਤਰ੍ਹਾਂ ਕਿ ਸੁਣਦਾ ਕਿਉਂ ਨਹੀਂ ਗਹਿਰੀ ਨੀਂਦ ਰਾਹ ਵਿੱਚ ਅਚੇਤ ਹੈ ਮੈਂ ਇੱਕ ਦਫਾ ਦੁਹਰਾਵਾ ਪੱਥਰ ਪੂਰੇ ਅਚੇਤ ਨੇ ਪੱਥਰ ਪੂਰਾ ਸੁੱਤਾ ਹੋਇਆ ਹੈ ਇਹ ਜਿਹੜੀ ਬਨਸਪਤੀ ਹੈ ਇਹ ਸਿਰਫ 2% ਦੀ ਜਾਗੀ ਹੈ 2% 2% ਜਿਹੜੇ ਪਸ਼ੂ ਨੇ یہ چار تو لے کے پانچ فیصدی جا ہیں منک اٹھ تو لے کے دس فیصدی اور دس فیصدی بھی وہ جو دارشنک نے فلاسفر نے چنتک نے سینٹسٹ نے کلاکار نے وہ آمتے اٹھ صدی ست فیصدی بست نے جیون کی نوے فیصدی شکتی ستی پی ہے ਨਵੇਂ ਤੇ ਸਭੀ ਤੇ ਜਿੰਨੇ ਚਿਰ ਤੱਕ ਮਨ ਪੂਰਾ ਜਾਗੇ ਨਾ ਉਸ ਜਾਗਦੀ ਜੋਤ ਦਾ ਪਤਾ ਨਹੀਂ ਚਲਦਾ ਤੇ ਖਾਲਸਾ ਉਹ ਏ ਕੌਣ ਜੋ ਜਾਗਦੀ ਜੋਤ ਦੇ ਤਲ ਤੇ ਜੀ ਰਿਹਾ ਹੈ ਮਨ ਉਸ ਦਾ ਮਿਟ ਗਿਆ ਹੁਣ ਜਾਗਦੀ ਜੋਤ ਉਹਨਾਂ ਜੋਤ ਜਗੇ ਘਟਵੇਂ ਤਬ ਖਾਲਸ ਤਾਂ ਹੈ ਨੇ ਖਾਲਸ ਜਾਣੇ ਉਹਨੂੰ ਖਾਲਸਾ ਕਰਕੇ ਜਾਣੇ ਸ਼ੁੱਧ ਕਰਕੇ ਜਾਣੇ ਪਾਵਨ ਕਰਕੇ ਜਾਣੇ ਜੋ ਪਰਮ ਜੋਤ ਦੇ ਤਲ ਤੇ ਜੀ ਰਿਹਾ ਹੈ ਹੁਣ ਇਸ ਪ੍ਰਕਰਣ ਨੂੰ ਮੈਂ ਪੂਰਾ ਕਰਾਂ ਕਿ ਕੱਲ ਤੋਂ ਕੁਝ ਹੋਰ ਵਿਚਾਰਾਂ ਤੁਹਾਡੇ ਸਾਹਮਣੇ ਮੈਂ ਰੱਖਾਂ ਜਾਗਦੀ ਹੈ ਜਿਵੇਂ ਮਹਾਰਾਜ ਕਰਨ ਜਾਗਤ ਜੋਤ ਜਪੈ ਸਬਾਸਰ ਇੱਕ ਬਿਨਾ ਮਨ ਨੈਗਰਾਨ ਹੈ ਜਾਗਦੀ ਜੋ ਦਾ ਜਪ ਕਰੇ ਜਦ ਕਿਸੇ ਵਿਅਕਤੀ ਦਾ ਨਾ ਉਸ ਪਰਮ ਸ਼ਕਤੀ ਦਾ ਉਸ ਪਰਮ ਸ਼ਕਤੀ ਨੂੰ ਗੁਰੂ ਨਾਨਕ ਨੇ ਨਾਮ ਦਿੱਤਾ ਵਾਹਿਗੁਰੂ ਤੂੰ ਅਸਰਜ ਹੈ ਤੂੰ ਅੰਧੇਰੇ ਨੂੰ ਹੂਰ ਕਰਕੇ ਚਾਨਣਾ ਕਰ ਦਿੰਦਾ ਤੂੰ ਪ੍ਰਕਾਸ਼ ਹੈ ਪ੍ਰਮਾਤਮਾ ਪ੍ਰਕਾਸ਼ ਹੈ ਸ਼ਬਦ ਪ੍ਰਕਾਸ਼ ਹੈ ਫਰਕ ਸਿਰਫ ਇਤਨਾ ਹੈ ਜੋ ਪ੍ਰਕਾਸ਼ ਦੇ ਰੂਪ ਦੇ ਚ ਪ੍ਰਮਾਤਮਾ ਹੈ ਉਹੀ ਸ਼ਬਦ ਦੇ ਰੂਪ ਦੇ ਚ ਗੁਰੂ ਹੈ ਜੋ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਹੈ ਉਹੀ ਪ੍ਰਕਾਸ਼ ਦੇ ਰੂਪ ਦੇ ਵਿੱਚ ਪਰਮਾਤਮਾ ਹੈ। ਵਿਆਪਕ ਹੈ ਪ੍ਰਕਾਸ਼ ਵਿਆਪਕ ਹੈ ਸ਼ਬਦ। ਤਹੇ ਲੋਕਾਂ ਵਿੱਚ ਸ਼ਬਦ ਰਵਿਆ ਹੈ ਆਪ ਗਿਆ ਮਨ ਮਾਨਿਆ। ਸ਼ਬਦ ਤਿੰਨ ਲੋਕਾਂ ਦੇ ਵਿੱਚ ਵਿਆਪਕ ਹੈ। ਪ੍ਰਕਾਸ਼ ਤਿੰਨ ਲੋਕਾਂ ਦੇ ਵਿੱਚ ਵਿਆਪਕ ਹੈ। ਉਹ ਜੋ ਪ੍ਰਕਾਸ਼ ਕਰਕੇ ਵਿਆਪਕ ਹੈ ਉਹ ਪਰਮਾਤਮਾ ਹੈ। ਪਰਮਾਤਮਾ ਦੇ ਅਖਰੀ ਅਤਵੀ ਨੇ ਪਰਮ ਪ੍ਰਕਾਸ਼ ਔਰ ਜੋ ਸ਼ਬਦ ਕਰਕੇ ਵਿਆਪਕ ਹੈ ਉਹ ਗੁਰੂ ਹੈ। ਪ੍ਰਕਾਸ਼ ਤੋਂ ਸ਼ਬਦ ਹੋਇਆ ਹੈ ਸ਼ਬਦ ਕਰਕੇ ਪ੍ਰਕਾਸ਼ ਹੁੰਦਾ ਹੈ। ਦਰ ਤੋਂ ਘਰ ਦਾ ਪਤਾ ਚੱਲਦਾ ਹੈ ਤੇ ਦਰ ਕਰਕੇ ਹੀ ਘਰ ਦੇ ਵਿੱਚ ਪ੍ਰਵੇਸ਼ ਮਿਲਦਾ ਹੈ। ਦਰ ਹੈ ਸ਼ਬਦ, ਘਰ ਹੈ ਪ੍ਰਕਾਸ਼। ਘਰ ਦੇ ਰੂਪ ਦੇ ਵਿੱਚ ਉਹ ਪਰਮਾਤਮਾ ਹੈ, ਦਰ ਦੇ ਰੂਪ ਦੇ ਵਿੱਚ ਉਹ ਗੁਰੂ ਹੈ। ਤੋਂ ਪਹਿਲੇ ਤੇ ਦਰ ਤੇ ਆਣਾ ਪੈਂਦਾ ਹੈ। ਕਿਸ ਗੁਰਦੁਆਰੇ ਆਇਓ ਪਹਿਲੇ ਤੇ ਦਰਵਾਜ਼ੇ ਤੇ ਆਇਆ। ਕਿ ਗੁਰੂ ਤੇ ਹੈ ਹੀ ਦੁਆਰਾ, ਦਰਵਾਜ਼ਾ। ਦੁਆਰ ਦਰਵਾਜ਼ੇ ਨੂੰ ਕਹਿੰਦੇ ਨੇ ਗੁਰੂ ਦੁਆਰਾ। ਸ਼ਬਦ ਗੁਰੂ ਹੈ ਤੇ ਸ਼ਬਦ ਦੁਆਰ ਹੈ, ਦਰਵਾਜ਼ਾ ਹੈ। ਇਹਦੇ ਰਾਹ ਹੀ ਲੰਘਣਾ ਹੋਵੇਗਾ। ਪ੍ਰਕਾਸ਼ ਘਰ ਹੈ, ਸ਼ਬਦ ਦਰ ਹੈ। ਪ੍ਰਕਾਸ਼ ਦੇ ਰੂਪ ਵਿੱਚ ਉਹ ਪ੍ਰਮਾਤਮਾ ਹੈ, ਸ਼ਬਦ ਦੇ ਰੂਪ ਵਿੱਚ ਉਹ ਗੁਰੂ ਹੈ। ਇਸ ਨੂੰ ਇਸ ਤਰ੍ਹਾਂ ਸਮਝੋ। ਪਹਿਲੇ ਦਰ ਤੇ ਆਣਾ ਪਏਗਾ ਫਿਰ ਘਰ ਤੇ ਪਹਿਲੇ ਸ਼ਬਦ ਦਾ ਜਪ ਉਂ ਪਰਤਾਸ਼ ਨਹੀਂ ਹੋਣ ਲੱਗਦਾ ਪਹਿਲੇ ਮਨੁੱਖ ਸ਼ਬਦ ਤੱਕ ਆਵੇ ਤੇ ਸ਼ਬਦ ਤੱਕ ਆਵਣਾ ਕੀ ਇਹ ਸ਼ਬਦ ਨੂੰ ਸੁਣਨਾ ਇਹ ਸ਼ਬਦ ਤੱਕ ਆ ਗਿਆ ਇਹ ਦਰ ਤੇ ਪਹੁੰਚ ਗਿਆ ਜੇ ਦਰ ਤੇ ਪਹੁੰਚ ਗਿਆ ਤੋ ਘਰ ਤੱਕ ਪਹੁੰਚ ਗਿਆ ਫਿਰ ਪ੍ਰਵੇਸ਼ ਕਰ ਜਾਏਗਾ ਕਿਉਂਕਿ ਉਸ ਦਾ ਦਰ ਭਗਤ ਕਬੀਰ ਕਹਿੰਦੇ ਬੰਦ ਨਹੀਂ ਖੁੱਲ੍ਹਾ ਹੈ ਜਹੰਦਰ ਆਵਤ ਜਾਤ ਹੋ ਹਟਕੇ ਨਾਹੀਂ ਕੋਏ ਸੋਦਰ ਵੈਸਾ ਛੋੜੀਏ ਜੋਦਰ ਐਸਾ ਹੋਏ ਉਸ ਦਰਨੋਂ ਮੈਂ ਕਿਵੇਂ ਛੋੜ ਦੇਆ ਜਿੱਥੇ ਕੋਈ ਰੋਕਦਾ ਹੀ ਨਹੀਂ ਜੈਸੇ ਜੈਸੇ ਮਨੁੱਖ ਸੰਪਨ ਹੋਵੇ ਸ਼ਕਤੀਸ਼ਾਲੀ ਹੋਵੇ ਉਹਦੇ ਦਰਵਾਜ਼ੇ ਤੇ ਹਰ ਬੰਦਾ ਨਹੀਂ ਜਾ ਸਕਦਾ ਪਰ ਉਸਦਾ ਦਰਵਾਜ਼ਾ ਹਰ ਵਕਤ ਖੁੱਲ੍ਹਾ ਵੀ ਨਹੀਂ ਵੱਡੇ ਵੱਡੇ ਮਨੁੱਖਾਂ ਦੇ ਸ਼ਕਤੀਸ਼ਾਲੀ ਮਨੁੱਖਾਂ ਦੇ ਦਰਵਾਜ਼ੇ ਬੰਦ ਹੋਦੇ ਨੇ। ਕਮਜ਼ੋਰਾਂ ਲਈ ਬੰਦ ਹੋਦੇ ਨੇ। ਔਰ ਉੱਥੇ ਕੋਈ ਪ੍ਰਵੇਸ਼ ਵੀ ਤਾਕਤ ਕਰਦਾ ਹਰ ਇੱਕ ਦੀ ਪਹੁੰਚ ਵੀ ਕੋਰੇ। ਜਿੰਨਾ ਸੰਪੰਨ ਮਨੁੱਖ ਹੋਵੇਗਾ, ਜਿੰਨਾ ਸ਼ਕਤੀਸ਼ਾਲੀ ਮਨੁੱਖ ਹੋਵੇਗਾ ਉਹਦਾ ਦਰਵਾਜ਼ਾ ਬੰਦ ਮਿਲੇਗਾ। ਸਕਿਉਰਿਟੀ ਗਾਰਡ ਵੀ ਖੜੇ ਹੋਣਗੇ, ਨਹੀਂ ਜਾਣ ਦੇਣਗੇ। ਪਰਮਾਤਮਾ ਸਰਵ ਸ਼ਕਤੀਮਾਨ ਸਭ ਕੁਝ ਉਸੇ ਤੋਂ ਹੈ। ਪਰ ਕਬੀਰ ਕਹਿੰਦੇ ਨੇ ਉਹਦਾ ਦਰਵਾਜ਼ਾ ਖੁੱਲਾ ਹੈ ਬੰਦ ਨਹੀਂ ਦੂਸਰਾ ਉਸਦੇ ਦਰਵਾਜ਼ੇ ਤੇ ਕੋਈ ਰੋਕਦਾ ਵੀ ਨਹੀਂ ਜੈ ਅੰਦਰ ਆਵਤ ਜਾਤ ਹੋ ਹਟ ਕੇ ਨਹੀਂ ਕੋਈ ਕੋਈ ਰੋਕਦਾ ਹੀ ਨਹੀਂ ਸੋਦਰ ਕੈਸਾ ਛੋੜੀਏ ਜੋਦਰ ਐਸਾ ਹੋਏ ਐਸਾ ਜੋ ਦਰ ਹੈ ਮੈਂ ਕਿਸ ਤਰ੍ਹਾਂ ਛੋੜ ਦੇਵਾਂ ਭਗਤ ਕਬੀਰ ਕਹਿੰਦੇ ਪਰ ਦਰ ਘਰ ਕੀ ਸੋਜੀ ਨਹੀਂ ਨਾ ਘਰ ਦਾ ਪਤਾ ਨਾ ਦਰ ਦਾ ਪਤਾ ਮਨੁੱਖ ਨੂੰ ਪਰਮਾਤਮਾ ਦੇ ਘਰ ਦਾ ਨਹੀਂ ਪਤਾ ਘਰ ਕੀ ਹੈ ਪ੍ਰਕਾਸ਼ ਮਨੁੱਖ ਨੂੰ ਪਰਮਾਤਮਾ ਦੇ ਦਰ ਦਾ ਵੀ ਨਹੀਂ ਪਤਾ ਦਰ ਕੀ ਹੈ ਸ਼ਬਦ ਦਰ ਸ਼ਬਦ ਹੈ ਘਰ ਪ੍ਰਕਾਸ਼ ਹੈ ਸ਼ਬਦ ਮਹਾਰਸ ਹੈ ਮਹਾ ਆਨੰਦ ਹੈ ਪ੍ਰਕਾਸ਼ ਪਰਮ ਆਨੰਦ ਸਾਰੇ ਦੁੱਖ ਮਿਟ ਜਾਂਦੇ ਨੇ ਸਾਰੇ ਗਲੇਸ਼ ਮਿਟ ਜਾਂਦੇ ਨੇ ਅਨੰਦ ਦੀ ਪ੍ਰਾਪਤੀ ਪ੍ਰਮਾਤਮਾ ਦੀ ਪ੍ਰਾਪਤੀ ਹੈ ਮਹਾਰਸ ਦੀ ਪ੍ਰਮਾਤ ਪ੍ਰਾਪਤੀ ਪ੍ਰਮਾਤਮਾ ਦੀ ਪ੍ਰਾਪਤੀ ਦੂਰ ਕਿਉਂ ਜਾਓ ਮਨੁੱਖ ਦੇ ਪ੍ਰਾਣਾਂ ਵਿੱਚ ਪਿਆਸ ਤੇ ਪ੍ਰਮਾਤਮਾ ਦੀ ਹੈ ਮਨੁੱਖ ਨੂੰ ਐਸਾ ਜੀਵਨ ਚਾਹੀਦਾ ਜਿਹਦੇ ਵਿੱਚ ਮੌਤ ਨਾ ਹੋਵੇ ਉਸ ਪਰਮ ਜੀਵਨ ਦਾ ਨਾਮ ਪ੍ਰਮਾਤਮਾ ਦਾ ਮਨੁਕ ਨੂੰ ਐਸਾ ਰਸ ਚਾਹੀਦਾ ਜੋ ਕਦੀ ਬੇਰਸੀ ਚ ਨਾ ਬਦਲੇ ਉਸ ਪਰਮ ਰਸ ਦਾ ਨਾਮ ਪਰਮਾਤਮਾ ਹੈ ਮਨੁਕ ਨੂੰ ਐਸੀ ਸ਼ਕਤੀ ਚਾਹੀਦੀ ਜੋ ਕਦੀ ਕਮਜ਼ੋਰੀ ਵਿੱਚ ਨਾ ਬਦਲੇ ਉਸ ਪਰਮ ਸ਼ਕਤੀ ਦਾ ਨਾਮ ਪਰਮਾਤਮਾ ਹੈ ਮਨੁਕ ਨੂੰ ਐਸਾ ਧਨ ਚਾਹੀਦਾ ਜੋ ਵਧਦਾ ਜਾਏ ਵਧਦਾ ਜਾਏ ਕਦੀ ਘਟੇ ਨਾ ਉਸ ਪਰਮ ਧਨ ਦਾ ਨਾਮ ਪਰਮਾਤਮਾ ਹੈ ਮਨੁਕ ਨੂੰ ਐਸੀ ਸਦਾ ਚਾਹੀਦੀ ਐਸੀ ਤਾਕਤ ਚਾਹੀਦੀ ਜੋ ਕਦੀ ਕਮਜ਼ੋਰੀ ਚ ਨਾ ਬਦਲੇ ਉਸ ਪਰਮ ਸਤਾ ਦਾ ਨਾਮ ਉਸ ਪਰਮ ਪਦ ਦਾ ਨਾਮ ਪ੍ਰਮਾਤਮਾ ਹੈ। ਪ੍ਰਾਣਾਂ ਦੀ ਇਸ ਪਿਆਸ ਤੇ ਹੈ। ਪਰ ਕੀਤਾ ਕਿ ਜਾਏ। ਇਹ ਹੁਣ ਬੂਠਾ ਕਿਕਰ ਦਾ ਲਾ ਕੇ ਤੇ ਅੰਬ ਮੰਗਦਾ ਹੈ। ਭਗਤ ਬਾਬਾ ਫਰੀਦ ਨੇ ਬੜੀ ਕੀਮਤੀ ਗੱਲ ਕਹੀ ਦੀ। ਲੋੜੇ ਦਾਖ ਵਿੱਚ ਹੋ ਰੀਆਂ। ਕਿਰ ਕਰ ਵੀ ਜੇ ਦਾ ਗਲਤ ਥਾ ਤਾਂ ਸਹੀ ਚੀਜ਼ ਦੀ ਪ੍ਰਾਪਤੀ ਨਹੀਂ ਹੋ ਸਕਦੀ ਸਾਧਨ ਗਲਤ ਹੋਣ ਮਨੋਰਥ ਦੀ ਪੂਰਤੀ ਨਹੀਂ ਹੁੰਦੀ ਕੋਈ ਭੋਜਨ ਬਣਾਉਣਾ ਚਾਹੇ ਪਿਆਕੇ ਮੇ ਬਰਫ ਦੇ ਨਾਲ ਭੋਜਨ ਬਣਾਉਣਾ ਹੈ ਢਾਂਡਿਆਂ ਦੇ ਥੱਲੇ ਬਰਫ ਰੱਖਦੇ ਆ ਤੇ ਦਾਲ ਵੀ ਬਣ ਜਾਏ ਸਬਜ਼ੀ ਵੀ ਬਣ ਜਾਏ ਸਾਧਨ ਗਲਤ ਹੈ ਮਨੋਰਥ ਦੀ ਪੂਰਤੀ ਨਹੀਂ ਹੁੰਦੀ ਗਲਤ ਸਾਧਨਾ ਦੇ ਨਾਲ ਮਨੋਰਥ ਦੀ ਪੂਰਤੀ ਨਹੀਂ ਹੁੰਦੀ ਕਿਸੇ ਨੂੰ ਪਿਆਸ ਲੱਗੇ ਤੇ ਆਖੇ ਮੈਂ ਹੁਣ ਅੱਗ ਖਾ ਕੇ ਆਪਣੀ ਭੁੱਖ ਮਿਟਾਉਣਾ ਆਪਣੀ ਪਿਆਸ ਮਿਟਾਉਣਾ ਕਦੇ ਹੀ ਨਹੀਂ ਮੂੰਹ ਜਲਾ ਬੈਠੇਗਾ ਹੱਥ ਪੈਰ ਜਲਾ ਬੈਠੇਗਾ ਗਲਤ ਸਾਧਨਾ ਨਾਲ ਮਨੋਰਥ ਦੀ ਪੂਰਤੀ ਨਹੀਂ ਹੁੰਦੀ ਲੋੜੇ ਦਾਖ ਬਿਜਾਉ ਰਹੀਆ ਆਪ ਦੀ ਗੈਥੀ ਅਰਸ ਕਰਾਂ ਬਿਜਾਉਰੀ ਇੱਕ ਇਲਾਕਾ ਹੈ افغانستان تے پاکستان دے وچکار ایک جگہ بلوچستان ہن تے ای علاقہ پاکستان دے چھے بلوچستان ایک علاقہ علاقہ ہے اوتھے دے لوکاں نوں وی بلوچی آکھیا جاندا ہے او لوک فارسی بولدے نے پشتو بولدے ہیں اوتھوں دا انگور کسے زبان وچ ہن وی ساری دنیا وچ مشہور ہے چمن اوتھے ہی ہے ਜਿੱਥੋਂ ਦਾ ਅੰਗੂਰ ਕਮਸ਼ੇ ਕਮ ਸੈਕੜੇ ਕਿਸਮਾਂ ਦਾ ਔਰ ਦੁਨੀਆ ਦੇ ਕਿਸੇ ਕੋਨੇ 'ਚ ਇਤਨਾ ਮਿੱਠਾ ਅੰਗੂਰ ਨਹੀਂ ਆਉਂਦਾ ਇਤਨਾ ਕੋਮਲ ਇਤਨਾ ਰਸਦਾਇਕ ਜਿਹੜਾ ਉੱਥੇ ਆਉਂਦਾ ਔਰ ਉਹਨਾਂ ਅੰਗੂਰਾਂ ਦੇ ਉੱਥੇ ਫਿਰ ਦਾਖ ਬਣਦੀ ਹੈ ਕਿਸਮੇ ਉਹ ਦਾਖ ਜਿਤਨੀ ਸਵਾਦਲੀ ਹੈ ਦੁਨੀਆ ਦੇ ਕਿਸੇ ਕੋਨੇ 'ਚ ਇਤਨੀ ਸਵਾਦਲੀ ਦਾਖ ਨਹੀਂ ਆਉਂਦੀ ਬਾਬਾ ਫਰੀਦ ਕਹਿੰਦੇ ਲੋੜੇ ਦਾਖ ਬਿਜੌਰੀਆਂ ਬਿਜੌਰੀ ਦੀ ਦਾਖ ਚਾਹੀਦੀ ਹੈ ਬਿਜੌਰੀ ਇਲਾਕਾ ਹੈ ਕੋਈ ਇੰਜ ਕਹਿ ਲੋ 100 ਵਰਗ ਮੀਲ ਦਾ ਇਲਾਕਾ ਹੈ ਜਿਸ ਵਿੱਚ ਇਹ ਅੰਗੂਰ ਹੁੰਦਾ ਹੈ ਬਲੋਚਿਸਤਾਨ ਵਿੱਚ ਬਿਜੌਰੀ ਇਲਾਕਾ ਉਹ ਜੋ ਹੁੰਦਾ ਬਦੇਰਾ ਹਰ ਪਾਸੇ ਪਰ ਉਹ ਜਿਹੜਾ ਬਿਜੌਰੀ ਇਲਾਕਾ ਹੈ ਉਹ ਇਤਨਾ ਹੀ ਹੈ ਉੱਥੋਂ ਦਾ ਅੰਗੂਰ ਬੜਾ ਮਸ਼ਹੂਰ ਹੈ ਉੱਥੋਂ ਦੀ ਦਾਖ ਬੜੀ ਸਵਾਦਲੀ ਬਾਬਾ ਫਰੀਦ ਕਹਿੰਦੇ ਨੇ ਮੰਗਦਾ ਬਜੌਰੀ ਦਾਖ ਹੈ ਤੇ ਬਾਬਾ ਫਰੀਦ ਨੇ ਇਸ ਵਾਸਤੇ ਜ਼ਿਕਰ ਕੀਤਾ ਬਾਬਾ ਫਰੀਦ ਖੁਦ ਉੱਥੋਂ ਆਏ ਸਨ afghanistan ਤੋਂ ਆਏ ਸਨ baluchistan ਤੋਂ ਰਹਿੰਦੇ ਹੋਏ ਲੰਘਦੇ ਹੋਏ ਫਿਰ ਮਲਤਾਨ ਪਹੁੰਚੇ ਨੇ ਮਲਤਾਨ ਨੇੜੇ ਪੈ ਜਾਂਦਾ ਹੈ ਇਹ ਸਾਰਾ ਇਰਾਕਾ ਪਾਕਿਸਤਾਨ ਦੇ ਚੱਲੇਗਾ ਸ਼ਾਇਦ ਆਪ ਨੂੰ ਪਤਾ ਹੋਵੇ غالبن پینسٹھ فیصدی پاکستان دے چلا گیا صرف پینتی فیصدی ہندوستان میں جڑا پنجاب سڈے کول ہے صرف پینتی فیصدی باقی تے سارا پاکستان دے چلا گیا لاہور گجرات گجران والے لہلپور قمل پور کیمر, پوردہ, علاقہ ملتان اور اسی کے نالے راول پنڈی یہ وڈے, وڈے وڈے شہر سارے ادھر چلے گئے ਇਰੇ ਅਖੀਰਲਾ ਟੁਕੜਾ ਫਰੰਟੀਅਰ ਦਾ ਇਲਾਕਾ ਬਲੋਚਿਸਤਾਨ ਕਿੱਥੋਂ ਦੀ ਦਾਖ ਬੜੀ ਮਸ਼ਹੂਰ ਦੇਸ਼ ਦੀ ਵਡ ਨਾਲ ਸਿੱਖ ਕੌਮ ਬੜੀ ਘਾਟੇ ਚ ਰਹੀਏ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਸਤਨਨਗਾਣਾ ਸਾਹ ਕਰਾਮਾਹਰੀਏ ਸਥਾਨ ਪੰਝਾ ਸਾਹ ਜਾਂਦੇ ਰਹੇ ਹੱਥੋਂ ਲਿਖ ਕੇ ਜਿੱਥੋਂ ਸਭ ਤੋਂ ਪਹਿਲੇ ਸੱਚ ਦੀ ਸਦਾ ਗੁਰੂ ਨਾਨਕ ਨੇ ਜਗਾਈ ਉਹ ਆਸਾਨ ਨੇ ਖੈਰ ਮੁਖਤਸਰ ਮੈਂ ਅਰਜ਼ ਕਰਾਂ ਬਾਬਾ ਫਰੀਦ ਨੂੰ ਇਸ ਇਲਾਕੇ ਦਾ ਪੂਰਾ ਬੋਧਕੰਤ ਉਸ ਇਲਾਕੇ ਦੇ ਰਹਿਣ ਵਾਲੇ ਸਨ ਬਾਬਾ ਫਰੀਦ ਕਹਿੰਦੇ ਨੇ ਲੋੜੇ ਦਾਖ ਬਿਜੌ ਰਹੀਆਂ ਦਾਖ ਚਾਹੀਦੀ ਇਹ ਬਿਜੌਰੀ ਨਹੀਂ ਕਿਸ਼ਮਿਸ਼ ਚਾਹੀਦੀ ਬਿਜੌਰੀ ਨਹੀਂ ਕਿਕਰ ਬੀਜੇ ਜੱਟ ਤੇ ਜੱਟ ਬੀਜਦਾ ਕਿਕਰ ਬੂਟਾ ਕਿੱਕਰ ਦਾ ਲਾਂਦਾ ਤੇ ਕਿੱਕਰ ਕੋਲੋਂ ਮੰਗਦਾ ਹੈ ਬਿਜੌਰੀ ਦਾ ਗਲਤ ਸਾਧਨਾਂ ਦੇ ਨਾਲ ਮਨੋਰਤ ਤੇ ਪੂਰਤੀ ਨਹੀਂ ਹੁੰਦੀ ਕਿੱਕਰ ਦਾ ਬੂਟਾ ਲਾਇਆ ਅੰਗੂਰ ਨਹੀਂ ਮਿਲਣਗੇ ਦਾਖ ਨਹੀਂ ਮਿਲੇ ਹੰਡੇ ਉਹਨਾਂ ਕਤਾਇੰਦਾ ਪੈਂਦਾ ਲੋੜੇ ਪੱਟ ਚਰਖੇ ਵਿੱਚ ਕਤਦਾ ਹੈ ਕੀ ਉਹਨਾਂ ਤੇ ਮੰਗਦਾ ਕੀ ਹੈ ਰੇਸ਼ਮ ਇਹ ਨਹੀਂ ਹੋ ਸਕਦਾ ਸਾਧਨ ਗਲਤ ਨੇ। ਤੂੰ ਮਨੋਰਥ ਦੀ ਪ੍ਰਾਪਤੀ ਨਹੀਂ ਹੋਵੇ। ਮੈਨੂੰ ਰੇਸ਼ਮ ਚਾਹੀਦਾ ਹੈ। ਤੋ ਮੈਨੂੰ ਰੇਸ਼ਮ ਕਦਣਾ ਪਵੇਗਾ। ਮੈਨੂੰ ਬਿਜੌਲੀ ਦਾਖ ਚਾਹੀਦੀ ਤੋ ਮੈਨੂੰ ਅੰਗੂਰ ਦਾ ਬੂਟਾ ਲੈਣਾ ਪਵੇਗਾ। ਕਿਕਰ ਵੇਚ ਕੇ ਮੈਂ ਦਾਖ ਨੇ ਪ੍ਰਾਪਤ ਕਰ ਸਕਦਾ। ਮਨੁੱਖ ਨੂੰ ਚਾਹੀਦਾ ਹੈ ਪਰਮ ਜੀਵਨ, ਪਰਮ ਧਨ, ਪਰਮ ਰਸ, ਪਰਮ ਆਨੰਦ, ਪਰਮ ਸ਼ਕਤੀ। ਲੇਕਿਨ ਪ੍ਰਾਪਤੀ ਦੇ ਸਾਧਨ ਮਨੁੱਖ ਦੇ ਗਲਤ ਨੇ। ਸਾਧਨ ਗਲਤ ਨੇ ਤੇ ਜਿੰਨੇ ਚਿਰ ਤੱਕ ਸਾਧਨ ਗਲਤ ਨੇ ਮਨੋਰਥ ਦੀ ਪ੍ਰਾਪਤੀ ਨਹੀਂ ਹੋਵੇਗੀ ਨਹੀਂ ਹੋਵੇਗੀ ਦੇਖਦੇ ਆ ਚਾਹਤ ਤੇ ਮਨੁੱਖ ਦੀ ਐਸੇ ਜੀਵਨ ਦੀ ਹੈ ਜਿਹਦੇ ਵਿੱਚ ਮੌਤ ਨਾ ਹੋਵੇ ਪਰਮ ਜੀਵਨ ਪਰਮ ਰਸ ਪਰਮ ਅਨੰਦ ਪਰਮ ਸ਼ਕਤੀ ਪਰਮ ਗਨ ਇਹ ਚਾਹੀਦਾ ਹੈ ਪਰ ਸਾਧਨ ਗਲਤ ਨੇ ਤੇ ਜੇ ਸਾਧਨ ਗਲਤ ਨੇ ਤਾਂ ਫਿਰ ਮਨੋਰਥ ਦੀ ਪ੍ਰਾਪਤੀ ਕਿਸ ਤਰ੍ਹਾਂ ਹੋਏਗੀ ਚੈਨਾ ਤੇ ਮਨੁਖ ਨੂੰ ਪਰਮ ਰਸ ਹੈ ਪਰ ਪਰਮ ਰਸ ਦੀ ਪ੍ਰਾਪਤੀ ਕਿਸ ਤਰ੍ਹਾਂ ਹੋਏ ਹਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਜਾਗਤ ਜੋਤ ਜਪੈਨੇ ਸੁਬਾਸਰ ਇੱਕ ਬਿਨਾ ਮਨ ਨਇਕ ਨਾਨ ਜਵਾਨ ਇੱਕ ਕਰੇ ਇੱਕ ਜਵਾਨ ਜੋ ਇੱਕ ਸ਼ਬਦ ਨਿਕਲੈ ਵਾਹਿਗੁਰੂ ਵਾਹਿਗੁਰੂ ਮਨੁ ਆੜੇ ਸਰੋਤਾ ਤੇ ਹਜ਼ਾਰਾਂ ਟੁਕੜਾ ਤੇ ਮਨ ਇਕ ਨਹੀਂ ਉਚਾਰਨ ਕਰਨ ਵਾਲੀ ਜ਼बान ਇੱਕ ਸੁਣਨ ਵਾਲਾ ਜਿਹੜਾ ਸਰੂਪ ਹੈ ਨਾ ਉਹਦੇ ਹਜ਼ਾਰਾਂ ਟੁਕੜੇ ਨੇ ਮਨ ਦਾ ਇੱਕ ਨਿੱਕਾ ਜਿਹਾ ਹਿੱਸਾ ਕਿਧਰੇ ਗੁਰਦੁਆਰੇ ਹੁੰਦਾ ਹੈ ਬਾਕੀ ਨਹੀਂ ਮਨ ਦਾ ਇੱਕ ਨਿੱਕਾ ਜਿਹਾ ਹਿੱਸਾ ਕਿਧਰੇ ਬਾੜ ਸੁਣਦਾ ਬਾਕੀ ਨਹੀਂ ਜ਼बान ਨੇ ਤੇ ਪੂਰਾ ਕਹਿ ਦਿੱਤਾ ਵਾਹਿਗੁਰੂ ਮਨ ਇੱਕ ਨਹੀਂ ਹੈ ਮਨ ਨੇ ਸੌ ਬਹੁਤ ਕਿਤੇ ਛੋਟਾ ਤੇ ਜਿੰਨੇ ਚਿਰ ਤੱਕ ਮਨ ਇੱਕ ਨਾ ਹੋਏ ਇੱਕ ਬਿਨਾ ਮਨ ਨਾ ਇੱਕ ਨਾਲ ਮਨ ਇੱਕ ਹੋਵੇ ਤੇ ਉਸ ਇੱਕ ਮਨ ਦੇ ਵਿੱਚ ਇੱਕ ਹੋਏ ਇੱਕ ਸ਼ਬਦ ਹੋਵੇ ਇੱਕ ਕੋਈ ਸ਼ਬਦ ਸੁਨੇ ਇਹ ਧਿਆਨ ਸਾਧਨਾ ਇਹ ਇਤਨਾ ਔਖਾ ਕੰਮ ਹੈ ਹਿਮਾਲਿਆ ਦੀ ਉੱਚੀ ਚੋਟੀ ਤੇ ਚੜ ਜਾਣਾ ਆਸਾਨ ਹੈ ਇਹ ਧਿਆਨ ਸਾਧਨਾ ਔਖੀ ਹੈ ਕਠਨਾ ਮੈਂ ਅਕਸਰ ਅਰਜ਼ ਕਰਦਾ ਹਾਂ 6 ਘੰਟੇ ਮਨੁੱਖ ਪਾਠ ਕਰ ਸਕਦਾ ਹੈ 4 ਘੰਟੇ ਮਨੁੱਖ ਕਥਾ ਕਰ ਸਕਦਾ ਹੈ ਸਾਰੀ ਸਾਰੀ ਰਾਤ ਲੋਕੀ ਕੀਰਤਨ ਕਰ ਸਕਦੇ ਨੇ ਕਰਦੇ ਨੇ ਅਰੇ ਧਿਆਨ ਸਾਧਨਾ 1 ਮਿੰਟ ਕਰਨੇ ਵੀ ਔਖੇ ਹੈ 1 ਮਿੰਟ ਵੀ ਜ਼ਿਆਦਾ 1 ਸੈਕਿੰਡ ਕਰਨੇ ਔਖੇ ਆ ਪ੍ਰਮਾਤਮਾ ਮਿਲਦਾ ਹੈ 1 ਸੈਕਿੰਡ ਵਿੱਚ 1 ਸੈਕਿੰਡ ਵਿੱਚ 1 ਸੈਕਿੰਡ ਵਿੱਚ ਮੈਂ ਲੰਬੀ ਯਾਤਰਾ ਨਹੀਂ ਕਰ ਸਕਦਾ ਇੱਕ ਸੈਕਿੰਡ ਵਿੱਚ ਮੈਂ ਕੋਈ ਬਹੁਤ ਵੱਡਾ ਮਤਾਨ ਬਣਾਣਾ ਨਹੀਂ ਬਣਾ ਸਕਦਾ ਇੱਕ ਸੈਕਿੰਡ ਵਿੱਚ ਕਿ ਮੈਂ ਕੋਈ ਬਹੁਤ ਵੱਡੀ ਵਿਦਿਆ ਪ੍ਰਾਪਤ ਕਰਨੀ ਹੈ ਨਹੀਂ ਕਰ ਸਕਦਾ ਇੱਕ ਸੈਕਿੰਡ ਵਿੱਚ ਮਨੁੱਖ ਪ੍ਰਮਾਤਮਾ ਪ੍ਰਾਪਤ ਕਰ ਸਕਦਾ ਹੈ ਇੱਕ ਚਿੱਤ ਜਾਂ ਇੱਕ ਛਿਨ ਦੇ ਆयो ਕਾਲ ਉਫਾਸ ਦੇ ਵਿੱਚ ਨਾਲ ਇੱਕ ਛਿਨ ਕੀ ਇੱਕ ਸੈਕਿੰਡ ਤੇ ਤੁਸੀਂ ਆਖੋਗੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੋ ਕਹਿ ਰਹੇ ਨੇ ਕਿ ਆ ਸਹੀ ਹੈ ਛਤ ਕਰਨ ਦੀ ਲੋੜ ਨੇ ਪਰਮਾਤਮਾ ਇੱਕ ਸੈਕਿੰਡ ਵਿੱਚ ਮਿਲਦਾ ਕੋਈ ਟਾਈਮ ਨਹੀਂ ਲੱਗਦਾ ਇਹ ਵੀ ਮੈਂ ਅਸ ਕਹਾ ਇੱਕ ਸੈਕਿੰਡ ਇੱਕੋ ਦਫਾ ਵਾਹਿਗੁਰੂ ਆਖਨੇ ਆ ਵਾਹਿਗੁਰੂ ਦੀ ਪ੍ਰਾਪਤੀ ਹੈ ਨਿਰਵਾਣ ਕੀਰਤਨ ਗਾਓ ਕਰਤੇ ਕਾ ਨਿਮਕ ਸਿਮਰਤ ਜਿਤ ਛੋਟੇ ਨਿਮਕ ਇੱਕ ਸੈਕਿੰਡ ਔਰ ਇੱਕ ਸੈਕਿੰਡ ਦੇ ਵਿੱਚ ਆਉਣਾ ਬੜਾ ਔਖਾ ਹੈ ਕਿਸ ਤਰ੍ਹਾਂ ਆਈਏ ਇਹ ਜਿਹੜਾ ਇੱਕ ਦਮ ਹੈ ਇੱਕ ਸੈਕਿੰਡ ਜਿਹੜਾ ਸੀ ਇੱਕ ਦਮ ਲੈ ਲੈਂਦੇ ਆ ਨਾ ਇੱਕ ਸੈਕਿੰਡ